ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Ludhiana ਦੀ ਜਿਮਨੀ ਚੋਣ ਦੇ ਵਿੱਚ ਨਤੀਜੇ ਆਉਣੇ ਹੋ ਗਏ ਸ਼ੁਰੂ। 5 ਰਾਊਂਡਾਂ ਦੀ ਗਿਣਤੀ ਸਮਾਪਤ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਤੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਵਿੱਚ ਮੁਕਾਬਲਾ ਸਖਤ ਦੇਖਣ ਨੂੰ ਮਿਲ ਰਿਹਾ ਹੈ। ਪਹਿਲੇ ਰਾਊਂਡ ਤੋਂ ਹੀ ਆਮ ਆਦਮੀ ਪਾਰਟੀ ਉਮੀਦਵਾਰ ਜਿਹੜਾ ਕਿ ਸੰਜੀਵ ਅਰੋੜਾ ਲਗਾਤਾਰ ਦੂਸਰੀਆਂ ਪਾਰਟੀਆਂ ਨੂੰ ਪਛਾੜਦਾ ਨਜ਼ਰ ਆ ਰਿਹਾ, ਉੱਥੇ ਕਾਂਗਰਸ ਦਾ ਭਾਰਤ ਭੂਸ਼ਣ ਆਸ਼ੂ ਵੀ ਸਖਤ ਟੱਕਰ ਦੇ ਰਿਹਾ ਹੈ, ਜੋ ਕਿ 5 ਰਾਊਂਡਾਂ ਦੀ ਗਿਣਤੀ ਸਮਾਪਤ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਸੰਜੀਵ ਅਰੋੜਾ 12,320 ਵੋਟਾਂ ਨਾਲ ਅੱਗੇ ਚੱਲ ਰਿਹਾ ਹੈ। ਉੱਥੇ ਹੀ ਭਾਰਤ ਭੂਸ਼ਣ ਆਸ਼ੂ ਕਾਂਗਰਸ ਦਾ ਉਮੀਦਵਾਰ 9988 ਵੋਟਾਂ ਲੈ ਕੇ ਦੂਜੇ ਨੰਬਰ ਤੇ ਬਣਿਆ ਹੋਇਆ ਹੈ ਔਰ ਬੀਜੇਪੀ ਕਿਤੇ ਨਾ ਕਿਤੇ ਤੀਜੇ ਨੰਬਰ ਤੇ ਆ ਗਈ ਹੈ, 8888 ਵੋਟਾਂ ਲੈ ਜਾ ਚੁੱਕੀ ਹੈ ਔਰ ਕਾਂਗਰਸ ਨਾਲੋਂ ਜਿਹੜਾ ਕਿ ਸਖਤ ਟੱਕਰ ਦੇ ਰਹੀ ਹੈ। ਕਾਂਗਰਸ ਨਾਲੋਂ ਜਿਹੜਾ ਕਿ ਸਿਰਫ ਬਹੁਤ ਘੱਟ 2000 ਦਾ ਵੋਟ ਦਾ ਫਰਕ ਰਹਿ ਗਿਆ ਬੀਜੇਪੀ ਔਰ ਕਾਂਗਰਸ ਦੇ ਵਿੱਚ ਔਰ ਅਕਾਲੀ ਦਲ ਪਛੜ ਚੁੱਕਿਆ ਹੈ। ਅਕਾਲੀ ਦਲ ਜਿਹੜਾ ਕਿ 2900 ਵੋਟਾਂ ਦੇ ਨਾਲ ਚੌਥੇ ਨੰਬਰ ਤੇ ਬਣਿਆ ਹੋਇਆ ਹੈ। ਸੋ ਚਾਰੋਂ ਪਾਰਟੀਆਂ ਨਾਲ ਪੂਰੇ ਸਖਤ ਜਿਹੜਾ ਜ਼ੋਰ ਲੱਗਿਆ ਸੀ ਅੱਡੀ ਚੋਟੀ ਦਾ। ਆਮ ਆਦਮੀ ਪਾਰਟੀ ਜੋ ਕਿ ਪਿਛਲੇ ਤਿੰਨਾਂ ਜਿਹੜੇ ਦੂਸਰੀਆਂ ਪਾਰਟੀਆਂ ਦੀ ਵੋਟ ਮਿਲਾਈ ਜਾਵੇ ਤਾਂ ਬਹੁਤ ਕਮਜ਼ੋਰ ਸਥਿਤੀ ਹੈ ਆਮ ਆਦਮੀ ਪਾਰਟੀ ਦੀ, ਕਿਉਂਕਿ 50% ਵੀ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਨਹੀਂ ਪਈ। ਜਿੱਥੇ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਦੇ ਪੂਰਾ ਪ੍ਰਸ਼ਾਸਨ ਜਿਹੜਾ ਸੀ ਸਾਥ ਦੇ ਰਿਹਾ ਸੀ, ਉੱਥੇ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੋਇਆ। ਜਿੱਤ ਭਾਵੇਂ ਜ਼ਰੂਰ ਦਰਜ ਕਰ ਲਵੇਗੀ ਆਮ ਆਦਮੀ ਪਾਰਟੀ, ਪਰ ਆਮ ਆਦਮੀ ਪਾਰਟੀ ਨੂੰ ਆਪਣਾ ਇਸ ਅਗਲੇ ਆਉਣ ਵਾਲੇ ਸਮੇਂ ਵਿੱਚ ਸੋਚਣ ਲਈ ਮਜਬੂਰ ਹੋਣਾ ਪਵੇਗਾ ਕਿ ਲੋਕ ਜਿਹੜੇ ਨੇ ਉਹ ਅੱਜ ਉਸ ਤਰ੍ਹਾਂ ਨਹੀਂ ਜਿਵੇਂ 2022 ਦੇ ਵਿੱਚ ਲੋਕਾਂ ਨੇ ਇੱਕ ਪਾਸੜ ਜਿਹੜਾ ਸੀ ਸਾਥ ਦਿੱਤਾ ਸੀ ਔਰ ਪਿਛਲੀਆਂ ਜਿਮਨੀ ਚੋਣਾਂ ਦੇ ਵਿੱਚ ਜਿਵੇਂ ਜਲੰਧਰ ਦੀ ਜਿਮਨੀ ਚੋਣ ਹੋਈ ਸੀ, ਉਸ ਵਕਤ ਇੱਕ ਤਰਫਾ ਨਤੀਜੇ ਹੋ ਗਏ ਸੀ ਪਹਿਲੇ ਰਾਊਂਡ ਤੋਂ ਹੀ, ਪਰ 5 ਰਾਊਂਡਾਂ ਦੀ ਗਿਣਤੀ ਸਮਾਪਤ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਖੇਮੇ ਵਿੱਚ ਖੁਸ਼ੀ ਜ਼ਰੂਰ ਹੈ, ਪਰ ਉਹਨਾਂ ਜਿਹੜੀ ਖੁਸ਼ੀ ਦੇਖਣ ਨੂੰ ਨਹੀਂ ਮਿਲ ਰਹੀ। ਮੁੱਖ ਮੰਤਰੀ ਭਗਵੰਤ ਮਾਨ ਦੇ ਚਿਹਰੇ ਤੋਂ ਹਵਾਈਆਂ ਉੱਡੀਆਂ ਹੋਈਆਂ ਨੇ। ਇਸ ਦੇ ਨਾਲ ਹੀ ਕੇਜਰੀਵਾਲ ਔਰ ਪੂਰੀ ਟੀਮ ਦੇ ਜਿਹੜਾ ਚਿਹਰੇ ਨੇ ਮੁਰਝਾਏ ਹੋਏ ਨੇ, ਕਿਉਂਕਿ ਜੋ ਟੱਕਰ ਹੈ ਸਖਤ ਹੈ, ਕਿਉਂਕਿ ਅਜੇ ਬਾਕੀ 9 ਰਾਊਂਡ ਪਏ ਨੇ, 14 ਰਾਊਂਡ ਦੀ ਕੁੱਲ ਗਿਣਤੀ ਹੋਣੀ ਹੈ। ਲੇਕਿਨ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦਾ ਉਮੀਦਵਾਰ ਜੋ ਪਹਿਲਾਂ ਵਾਲੀ ਜਿਹੜੀ ਬੜ੍ਹਤ ਹੈ ਉਹਨੂੰ ਤੋੜਦਾ ਨਜ਼ਰ ਆ ਰਿਹਾ। 2500 ਦੇ ਫਰਕ ਜਿਹੜਾ ਕਿ ਆ ਚੁੱਕਿਆ, ਲੀਡ ਹੋ ਚੁੱਕੀ ਹੈ ਆਮ ਆਦਮੀ ਔਰ ਕਾਂਗਰਸ ਦੇ ਵਿੱਚ 2500 ਦੀ ਲੀਡ। ਜੇਕਰ 8ਵੇਂ 9ਵੇਂ ਰਾਊਂਡ ਤੱਕ ਜੇ 2500 ਦੀ ਲੀਡ ਘਟਦੀ ਏ ਜਾਂ ਇਸ ਤੋਂ ਘੱਟ ਰਹਿੰਦੀ ਤਾਂ ਆਖਰੀ ਰਾਊਂਡ ਤੱਕ ਕੁਝ ਵੀ ਨਤੀਜੇ ਹੋ ਸਕਦੇ ਨੇ। ਸੋ ਇਹ ਲੀਡ ਜਿਹੜੀ ਹੈ ਕਦੋਂ ਤੱਕ ਬਰਕਰਾਰ ਰਹੇਗੀ, ਕਿਉਂਕਿ ਦੂਸਰੇ ਪਾਸੇ ਕਾਂਗਰਸ ਖੇਮੇ ਦੇ ਵਿੱਚ ਇਹੀ ਕਿਹਾ ਜਾ ਰਿਹਾ ਕਿ ਜਿਹੜੇ ਬੀਜੇਪੀ ਔਰ ਕਾਂਗਰਸ ਪਾਰਟੀ ਜਿਹੜੀ ਹੈ ਉਹਨਾਂ ਦੇ ਵਿੱਚ ਮੁਕਾਬਲਾ ਸਖਤ ਦੇਖਣ ਨੂੰ ਮਿਲ ਰਿਹਾ। ਜੇਕਰ ਬੀਜੇਪੀ ਆਪਣੀ ਵੋਟ ਅਗਲੇ ਰਾਊਂਡਾਂ ਦੇ ਵਿੱਚ ਘਟਾਉਂਦੀ ਤਾਂ ਫਿਰ ਕਾਂਗਰਸ ਦੀ ਵੋਟ ਵਧੇਗੀ ਔਰ ਕਾਂਗਰਸ ਆਮ ਆਦਮੀ ਪਾਰਟੀ ਨੂੰ ਝਟਕਾ ਦੇ ਸਕਦੀ। ਆਮ ਆਦਮੀ ਪਾਰਟੀ ਦੇ ਮੁਕਾਬਲਾ ਜਿਹੜਾ ਕਿ ਕਾਂਗਰਸ ਨਾਲ ਸਖਤ ਚੱਲ ਰਿਹਾ ਹੈ। ਸੋ ਕਿਤੇ ਨਾ ਕਿਤੇ ਕਾਂਗਰਸ ਜਿਹੜੀ ਹੈ ਉਹ ਮਜ਼ਬੂਤ ਸਥਿਤੀ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਜਿਨ੍ਹਾਂ ਨੇ ਪਹਿਲਾਂ ਇਹ ਬਿਆਨ ਦਿੱਤਾ ਸੀ ਕਿ ਅਕਾਲੀ ਦਲ ਖਤਮ ਹੋ ਚੁੱਕਿਆ ਹੈ ਔਰ ਬੀਜੇਪੀ ਪੰਜਾਬ ਵਿੱਚ ਉਸਦੇ ਪੈਰ ਨਹੀਂ ਲੱਗ ਰਹੇ ਔਰ ਇਸ ਦੇ ਨਾਲ ਹੀ ਜਿਹੜਾ ਆਮ ਆਦਮੀ ਪਾਰਟੀ ਨੂੰ ਲੋਕ ਜਿਹੜੇ ਨਕਾਰ ਚੁੱਕੇ ਨੇ। ਪਰ ਅੱਜ ਪ੍ਰਤਾਪ ਸਿੰਘ ਬਾਜਵਾ ਦਾ ਇਹ ਬਿਆਨ ਬਿਲਕੁਲ ਸਹੀ ਸਾਬਤ ਹੋ ਰਿਹਾ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਮਗਰ ਚੱਲ ਰਹੀ, ਭਾਵੇਂ ਦੂਜੇ ਨੰਬਰ ਤੇ, ਪਰ ਲੀਡ ਬਹੁਤ ਘੱਟ ਨਜ਼ਰ ਆ ਰਹੀ। 2000 ਦੀ ਲੀਡ ਰਹਿ ਗਈ ਹੈ, ਛੇਵਾਂ ਰਾਊਂਡ ਖਤਮ ਹੋ ਚੁੱਕਿਆ, 2000 ਲੀਡ ਜਿਹੜੀ ਹੈ ਉਹ ਲਗਾਤਾਰ ਘਟਦੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਦੀ, ਜੋ ਕਿ ਪਹਿਲਾਂ 3000 ਦੀ ਲੀਡ ਸੀ, ਫਿਰ 2500 ਦੀ ਲੀਡ ਹੋ ਗਈ, ਹੁਣ 2000 ਦੀ ਲੀਡ ਰਹਿ ਗਈ ਹੈ ਔਰ ਕਾਂਗਰਸ ਪਾਰਟੀ ਦਾ ਭਾਰਤ ਭੂਸ਼ਣ ਆਸ਼ੂ ਮਜ਼ਬੂਤ ਸਥਿਤੀ ਵਿੱਚ ਨਜ਼ਰ ਆ ਰਿਹਾ, ਉੱਥੇ ਅਕਾਲੀ ਦਲ ਪਛੜਿਆ ਹੋਇਆ, ਅਕਾਲੀ ਦਲ ਚੌਥੇ ਨੰਬਰ ਤੇ ਚੱਲ ਰਿਹਾ ਹੈ।